ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel NSM punjab ਦੇ ਵਿੱਚ। ਕੱਲ ਆਪਾਂ Twitter campaign ਚਲਾਇਆ ਸੀ, ਉਹਦੇ ਬਾਰੇ ਅੱਜ ਗੱਲ ਕਰਾਂਗੇ। ਠੀਕ ਹੈ ਜੀ, ਕੱਲ ਆਪਣਾ Twitter campaign ਸੀ 11 ਵਜੇ PSSSB reform ਦੇ ਨਾਮ, #PSSSB_Reform ਦੇ ਨਾਮ, ਤੇ ਇਹਦੇ ਵਿੱਚ ਆਪਣੀਆਂ ਚਾਰ ਮੰਗਾਂ ਰੱਖੀਆਂ ਗਈਆਂ ਸੀ। ਹਾਲਾਂਕਿ ਆਪਣੀਆਂ ਮੰਗਾਂ ਬਹੁਤ ਨੇ, ਠੀਕ ਹੈ, ਜੇ ਮੰਗਾਂ ਲਿਖਣ ਲੱਗ ਗਏ ਤਾਂ ਆਪਾਂ ਇੱਕ ਕਿਤਾਬ ਲਿਖ ਦਾਂਗੇ। ਮੰਗਾਂ ਸਰਕਾਰ ਤੋਂ ਨਹੀਂ ਪੂਰੀਆਂ ਹੋ ਰਹੀਆਂ, ਮੰਗਾਂ ਆਪਣੀਆਂ ਬਹੁਤ ਨੇ। ਵੈਕੈਂਸੀਆਂ ਦੇ ਰਿਲੇਟਡ ਲੈ ਲਓ ਜਾਂ ਆਪਣੇ ਇਹਨਾਂ ਦੀ ਲੈ ਲਓ, ETT master cadre ਵਾਲਿਆਂ ਦੀ ਲੈ ਲਓ, ਠੀਕ ਹੈ, ਟੈਟ ਦੇ ਲੈ ਲਓ ਜਾਂ ਆਮ ਪਰਸਨ ਦੀ ਲੈ ਲਓ ਜੋ ਗ੍ਰੈਜੂਏਸ਼ਨ ਕਰਕੇ ਵੈਕੈਂਸੀਆਂ ਵੱਲ ਝਾਕ ਕਰ ਰਿਹਾ। ਪਟਵਾਰੀ ਦੀ ਵੈਕੈਂਸੀ ਹੋ ਗਈ, ਸੀਨੀਅਰ ਅਸਿਸਟੈਂਟ ਦਾ ਪੇਪਰ ਹੋ ਗਿਆ, ਰਿਜ਼ਲਟ ਹੋ ਗਿਆ, ਇਹਨਾਂ ਚੀਜ਼ਾਂ ਦੇ, ਜੇਲ੍ਹ ਵਾਰਡਨ ਦੀ, ਠੀਕ ਹੈ ਜੀ, ਕਿਸੇ ਦਾ ਟਾਈਪਿੰਗ ਰਹਿੰਦਾ, ਇਹ ਮੰਗਾਂ ਬਹੁਤ ਨੇ। ਪਰ ਆਪਾਂ ਸਪੈਸ਼ਲ ਚਾਰ ਮੰਗਾਂ ਰੱਖੀਆਂ ਸੀ ਜਿਹੜੀਆਂ ਕਿ ਜ਼ਰੂਰੀ ਨੇ, ਜਿਨ੍ਹਾਂ ਤੇ ਜਲਦੀ ਕੰਮ ਹੋਣਾ ਚਾਹੀਦਾ। ਮੰਗਾਂ ਤਾਂ ਬਹੁਤ ਸੀ, ਠੀਕ ਹੈ। ਪਹਿਲੀ ਮੰਗ ਸੀ ਸੀਨੀਅਰ ਅਸਿਸਟੈਂਟ ਦਾ ਪੇਪਰ ਹੈ ਜੋ, ਉਹਦੀ ਜਾਂਚ ਹੋਣੀ ਚਾਹੀਦੀ ਹੈ, ਉਹਦੇ ਵਿੱਚ ਜਿਹੜਾ ਘੁਟਾਲਾ ਹੋਇਆਗਾ ਉਹਦੀ ਜਾਂਚ ਹੋਣੀ ਚਾਹੀਦੀ ਹੈ। ਦੂਜੀ ਮੰਗ ਸੀ ਇਮਤਿਹਾਨਾਂ ਦਾ ਸਾਲਾਨਾ ਕੈਲੰਡਰ ਜਾਰੀ ਹੋਣਾ ਚਾਹੀਦਾ, ਚਾਹੇ ਕਿਸੇ ਵੀ ਟੈਸਟ ਦੇ ਰਿਗਾਰਡਿੰਗ ਹੋਵੇ, ਚਾਹੇ ETT master cadre ਵਾਲਿਆਂ ਦੀ ਗੱਲ ਕਰੋ, ਬਈ ਤੁਸੀਂ ਉਹਨਾਂ ਨੂੰ ਇੱਕ ਡੇਟ ਤਾਂ ਦਿਓ ਨਾ ਕਿ ਸਾਲ ਦੇ ਵਿੱਚ ਅਸੀਂ ਆਹ ਭਰਤੀ ਕਰਾਂਗੇ, ਬੰਦਾ ਪ੍ਰਪੇਅਰ ਕਰ ਲੂਗਾ। ਠੀਕ ਹੈ ਜੀ, ਜਾਂ ਪਟਵਾਰੀ ਵਗੈਰਾ ਦੀ ਵੈਕੈਂਸੀ ਜਿਹੜੀ ਤੁਸੀਂ ਕੱਢਣੀ ਹੈ, ਸਾਰੇ ਹੀ ਜਿਹੜੇ ਇਮਤਿਹਾਨ ਨੇ ਗਵਰਨਮੈਂਟ ਜੌਬ ਵਾਲੇ, ਇਹਨਾਂ ਦਾ ਪੱਕਾ ਕੈਲੰਡਰ ਜਾਰੀ ਕਰੋ, ਬੰਦਾ ਉਸ ਹਿਸਾਬ ਨਾਲ ਆਪਦੀ ਤਿਆਰੀ ਰੱਖਦਾ ਹੈਗਾ। ਤੀਜਾ ਸੀ ਇਮਤਿਹਾਨਾਂ ਦੇ ਫਾਰਮ ਦੀ ਫੀਸ 100 ਰੁਪਏ। ਆਹ ਲੁੱਟ ਖਸੁੱਟ ਬੰਦ ਕਰਨੀ ਹੈ ਤੁਸੀਂ 1000 1500 ਵਾਲੀ। ਜਦੋਂ SSC 100 ਰੁਪਏ 'ਚ ਪੇਪਰ ਕਰਵਾ ਰਿਹਾ ਤੇ ਤੁਸੀਂ ਕਿਉਂ ਨਹੀਂ ਕਰਵਾ ਰਹੇ? ਠੀਕ ਹੈ ਜੀ। ਫਿਰ ਚੌਥਾ ਸੀ ਨਕਲ ਵਿਰੋਧੀ ਕਾਨੂੰਨ। ਇਹ ਵੀ ਜ਼ਰੂਰੀ ਹੈ ਕਿ ਜਿਹੜੇ ਮਿਹਨਤ ਕਰਦੇ ਆ ਬੱਚੇ, ਉਹਨਾਂ ਦਾ ਮੁੱਲ ਪੈਣਾ ਚਾਹੀਦਾ, ਨਕਲ ਵਿਰੋਧੀ ਕਾਨੂੰਨ ਬਣਨਾ ਚਾਹੀਦਾ ਹੈ। ਆਪਾਂ ਕੱਲ੍ਹ ਟ੍ਰੈਂਡ ਚਲਾਇਆ ਟਵਿੱਟਰ ਦੇ ਉੱਪਰ, ਠੀਕ ਹੈ, ਆਪਣਾ ਟ੍ਰੈਂਡਿੰਗ ਦੇ ਵਿੱਚ ਆਇਆ, #1 ਟ੍ਰੈਂਡਿੰਗ 'ਚ ਰਿਹਾ ਸੀ ਕੁਝ ਟਾਈਮ ਲਈ PSSSB_Reform। But ਇੱਕ ਚੀਜ਼ ਸੋਚੋ ਯਾਰ, PSSSB_Reform trending 1 'ਚ ਰਹਿਣ ਦੇ ਬਾਵਜੂਦ ਵੀ ਹਾਲੇ ਤੱਕ PSSSB board ਨੇ ਕੋਈ ਨੋਟਿਸ ਜਾਰੀ ਨਹੀਂ ਕੀਤਾ ਇਹਦੇ ਰਿਗਾਰਡਿੰਗ, ਨਾ ਹੀ ਪੰਜਾਬ ਸਰਕਾਰ ਨੇ, ਕਿਉਂਕਿ ਇਹ ਸੌਂ ਰਹੇ ਨੇ, ਇਹਨਾਂ ਨੂੰ ਹਾਲੇ ਵੀ ਨਹੀਂ ਪਤਾ ਲੱਗਿਆ ਕਿ ਇਹ ਟ੍ਰੈਂਡਿੰਗ ਚੱਲ ਰਿਹਾ ਹੈਗਾ ਪੰਜਾਬ ਦੇ ਵਿੱਚ। ਕਾਰਨ ਇਹਦੇ ਬਹੁਤ ਨੇ, ਕਿਉਂ ਸੌ ਰਹੇ ਨੇ ਇਹ। ਪਹਿਲਾ ਕਾਰਨ ਤਾਂ ਇਹ ਹੈ ਕਿ ਬਹੁਤ ਸਾਰੇ ਵਿਦਿਆਰਥੀਆਂ ਨੇ ਤਾਂ ਟਵੀਟ ਕੀਤਾ, ਠੀਕ ਹੈ, ਬਹੁਤ ਸਾਰੇ ਅਧਿਆਪਕਾਂ ਨੇ ਵੀ ਸਪੋਰਟ ਕੀਤਾ, ਉਹਨਾਂ ਦਾ ਧੰਨਵਾਦ ਹੈ, ਬਟ ਆਪਾਂ ਇਹਨੂੰ ਕੁਝ ਹੋਰ ਹੱਦ ਤੱਕ ਲਿਜਾ ਸਕਦੇ ਸੀ। ਹਜੇ ਵੀ ਬਹੁਤ ਸਾਰੇ ਵਿਦਿਆਰਥੀਆਂ ਨੇ ਸਪੋਰਟ ਨਹੀਂ ਕੀਤਾ, ਨਾ ਹੀ ਟਵੀਟ ਕੀਤਾ ਗਾ। ਕਰ ਸਕਦੇ ਸੀ, ਜੇ ਆਪਾਂ ਹੋਰ ਵੀ ਟਵੀਟ ਕਰਦੇ ਤਾਂ ਇਹਦੇ ਰਿਜ਼ਲਟ ਕੁਝ ਹੋਰ ਹੋਣੇ ਸੀ, ਜਾਂ ਮੈਂ ਕਹਾਂ ਸਾਰੇ ਅਧਿਆਪਕ ਸਪੋਰਟ ਦੇ ਵਿੱਚ ਹੁੰਦੇ ਤਾਂ ਰਿਜ਼ਲਟ ਕੁਝ ਹੋਰ ਹੋਣਾ ਸੀ। ਹਾਲੇ ਵੀ ਯਾਰ ਆਪਣਾ ਬੈਚ ਵੇਚਣਾ ਹੁੰਦਾ ਹੈਗਾ, ਕੋਈ ਕੰਟਰੋਵਰਸੀ ਹੋ ਜੇ ਤਾਂ ਅੱਧੀ ਰਾਤ ਨੂੰ ਲਾਈਵ ਹੋ ਜਾਂਦੇ ਆ ਯਾਰ ਟੀਚਰ। ਕੋਈ ਇੱਕ ਪੋਸਟ ਆ ਜੇ, ਉਹਦੀ ਨੋਟੀਫਿਕੇਸ਼ਨ ਆ ਜੇ ਤਾਂ ਅੱਧੀ ਰਾਤ ਨੂੰ ਲਾਈਵ ਹੋ ਜਾਂਦੇ ਟੀਚਰ। ਤਾਂ ਬਟ ਇਹਦੇ ਬਾਰੇ ਟੀਚਰਾਂ ਤੋਂ ਲਾਈਵ ਨਹੀਂ ਹੋਇਆਗਾ, ਕਿਸੇ ਕੋਲ ਟਾਈਮ ਨਹੀਂ ਸੀ, ਕਿਸੇ ਕੋਲ ਕੁਛ ਸੀ, ਠੀਕ ਹੈ, ਇਹ ਬਹਾਨੇ ਲੱਗਦੇ ਰਹੇ ਆ। ਜਦੋਂ ਯਾਰ ਇੱਕ ਪੋਸਟ ਦੀ ਨੋਟੀਫਿਕੇਸ਼ਨ ਆ ਜੇ, ਉਹਦੀ ਬੰਪਰ ਭਰਤੀ ਬਣਾਉਣ ਲੱਗੇ ਤਾਂ ਤੁਸੀਂ ਟਾਈਮ ਨਹੀਂ ਲਾਉਂਦੇ ਕਿ ਬੰਪਰ ਭਰਤੀ। ਇੱਕ ਤਾਂ ਸ਼ਰਮ ਨਹੀਂ ਆਉਂਦੀ, ਇੱਕ ਅੱਧੀ ਪੋਸਟ ਹੁੰਦੀ ਹੈ ਜਾਂ ਚਾਰ ਜਾਂ ਪੰਜ ਪੋਸਟਾਂ ਕੱਢ ਰਹੀ ਹੈ ਸਰਕਾਰ ਤੇ ਤੁਸੀਂ ਨੋਟਿਸ ਦੇ ਉੱਪਰ ਲਿਖ ਦਿੰਦੇ ਹੋ ਬੰਪਰ ਭਰਤੀ, ਠੀਕ ਹੈ। ਉਹ ਤੁਸੀਂ ਅੱਧੀ ਰਾਤ ਨੂੰ ਵੀ ਕਰ ਦਿੰਦੇ ਹੋ, ਅੱਧੀ ਰਾਤ ਨੂੰ ਪੋਸਟ ਆਈ ਹੈ, ਕਿਸੇ ਦੀ ਕੰਟਰੋਵਰਸੀ ਹੋਈ ਹੈ, ਉਹ ਤੇ ਜਵਾਬ ਦੇਣਾ, ਕੋਈ ਫਾਲਤੂ ਦੀ ਰੀਲ ਬਣਾਉਣੀ ਹੈ, ਉਹਦੇ ਤੇ ਜਵਾਬ ਦੇਣਾ, ਉਹ ਚੀਜ਼ਾਂ ਕਰ ਲੈਂਦੇ ਆ।
ਹਾਲਾਂਕਿ ਇੱਥੇ ਟੀਚਰ ਨੂੰ ਆਉਣਾ ਚਾਹੀਦਾ ਸੀ, ਮੈਂ ਇਹ ਕਹੂੰਗਾ ਸਾਰੇ ਵਿਦਿਆਰਥੀਆਂ ਨੂੰ ਆਉਣਾ ਚਾਹੀਦਾ ਸੀ, ਇਹਦੇ ਰਿਜ਼ਲਟ ਕੁਝ ਹੋਰ ਹੁੰਦੇ। ਬਟ ਇੱਕ ਧਿਰ ਇਹੋ ਜਿਹੀ ਵੀ ਹੈ, ਉਹਦੇ ਕਰਕੇ ਵੀ ਰਿਜ਼ਲਟ ਨਹੀਂ ਆ ਰਹੇ। ਉਹ ਧਿਰ ਹੈ ਜੋ ਆਪੋਜੀਸ਼ਨ ਦੇ ਲੀਡਰ ਨੇ, ਠੀਕ ਹੈ, ਵਿਰੋਧੀ ਪਾਰਟੀਆਂ ਦੇ ਲੀਡਰ ਨੇ, ਇਹ ਜਮਾ ਚੁੱਪ ਧਾਰੀ ਬੈਠੇ ਆ। ਇਹਨਾਂ ਨੇ ਕਿਸੇ ਨੇ ਵੀ ਪੰਜਾਬ ਦੇ ਯੂਥ ਦੀ ਪੋਸਟ ਸ਼ੇਅਰ ਨਹੀਂ ਕੀਤੀ, ਹਾਲਾਂਕਿ ਇਹਨਾਂ ਨੂੰ ਕਰਨੀ ਚਾਹੀਦੀ ਹੈ। ਪੰਜਾਬ ਦੇ ਯੂਥ ਨਾਲ ਜੇ ਖੜਨਗੇ ਤਾਂ ਹੀ ਯੂਥ ਇਹਨਾਂ ਨਾਲ ਖੜੇਗਾ। ਤਾਂ ਮੈਂ ਇੱਕ ਗੱਲ ਦੱਸ ਦਵਾਂ, ਇਹਨਾਂ ਨੂੰ ਪਤਾ ਹੋਏਗਾ ਸਾਰਿਆਂ ਨੂੰ, ਠੀਕ ਹੈ, ਆਪਣੇ ਤੋਂ ਵੱਧ ਜਾਣਕਾਰ ਨੇ ਇਹ ਰਾਜਨੀਤੀ ਦੇ, ਕਿ ਜੇ ਆਪ ਸਰਕਾਰ ਆਈ ਸੀ ਉਹਨੂੰ ਨੌਜਵਾਨ ਵਰਗ ਹੀ ਲੈ ਕੇ ਆਇਆ ਸੀ। ਜੇ ਅੱਜ ਇਹ ਨੌਜਵਾਨ ਵਰਗ ਨਾਲ ਖੜਨਗੇ ਤਾਂ ਇਹਨਾਂ ਦੀ ਸਰਕਾਰ ਆਊਗੀ, ਅਦਰਵਾਈਜ਼ ਨਹੀਂ ਆਊਗੀ। ਨੌਜਵਾਨ ਵਰਗ ਨਾਲ ਖੜਨਾ ਪਊਗਾ, ਠੀਕ ਹੈ। ਨੌਜਵਾਨ ਵਰਗ ਹੀ ਹੁੰਦਾ ਜਿਹੜਾ ਸਰਕਾਰਾਂ ਚੇਂਜ ਕਰਦਾ ਹੈਗਾ। ਕੋਈ ਵੀ ਸਰਕਾਰ ਚੇਂਜ ਹੁੰਦੀ ਹੈ, ਉਹ ਤੋਂ ਬਾਅਦ ਉਹਦੇ ਵਿੱਚ ਸਭ ਤੋਂ ਵੱਡਾ ਹੱਥ ਨੌਜਵਾਨ ਵਰਗ ਦਾ ਹੁੰਦਾ ਹੈ। ਤਾਂ ਇਹਨਾਂ ਨੇ ਕਿਸੇ ਨੇ ਵੀ, ਚਾਹੇ ਪੰਜਾਬ ਦੇ ਬੁੱਧੀਜੀਵੀਆਂ ਦੀ ਗੱਲ ਕਰ ਲਈਏ ਆਪਾਂ, ਚਾਹੇ ਪੰਜਾਬ ਦੇ ਵਿਰੋਧੀ ਧਿਰ ਦੇ ਲੀਡਰਾਂ ਦੀ ਗੱਲ ਕਰ ਲਈਏ, ਕਿਸੇ ਵੀ ਪਾਰਟੀ ਦੇ ਹੋਣ, ਠੀਕ ਹੈ ਜੀ, ਉਹਨਾਂ ਨੇ ਕਿਸੇ ਨੇ, ਸਿੰਗਲ ਪਰਸਨ ਨੇ ਹਾਲੇ ਤੱਕ ਪੋਸਟ ਸ਼ੇਅਰ ਨਹੀਂ ਕੀਤੀ, ਨਾ ਹੀ ਕਿਸੇ ਪੰਜਾਬ ਦੇ ਬੁੱਧੀਜੀਵੀ ਨੇ ਕੀਤੀ ਹੈ। ਯਾਰ ਹੋਰ ਮਸਲੇ ਹੋਣ ਤਾਂ ਆਪਾਂ ਰਾਤੋਂ ਰਾਤ ਪੋਸਟਾਂ ਪਾਈ ਜਾਂਦੇ ਆ ਸਾਰੇ ਪੰਜਾਬ ਦੇ। ਗੱਲ ਕੌੜੀ ਹੈ, ਦੇਖੋ ਜਿਵੇਂ ਕਮਲ ਕੌਰ ਦਾ ਹੋਇਆ ਸੀ ਰੌਲਾ ਜਾਂ, ਠੀਕ ਹੈ, ਆਪਾਂ ਉਸ ਮਾਮਲੇ ਤੇ ਬੋਲਣਾ ਨਹੀਂ ਚਾਹੁੰਦੇ ਸੀ, ਨਾ ਹੀ ਅੱਜ ਤੱਕ ਬੋਲੇ ਸੀ। ਬਟ ਇੱਕ ਚੀਜ਼ ਹੈ ਯਾਰ, ਉਹ ਜ਼ਰੂਰੀ ਮਸਲਾ ਇਹਨਾਂ ਲਈ, ਪੰਜਾਬ ਦਾ ਯੂਥ ਜ਼ਰੂਰੀ ਨਹੀਂ ਹੈ ਇਹਨਾਂ ਲਈ। ਉਹਦੇ ਤੇ ਪੋਸਟਾਂ ਹਰ ਇੱਕ ਨੇ ਸ਼ੇਅਰ ਕਰਤੀਆਂ, ਠੀਕ ਹੈ ਜੀ, ਹਰ ਇੱਕ ਨੇ ਸ਼ੇਅਰ ਕੀਤੀਆਂ, ਚਾਹੇ ਲੀਡਰਸ ਨੇ, ਚਾਹੇ ਬੁੱਧੀਜੀਵੀ ਨੇ, ਠੀਕ ਹੈ, ਚਾਹੇ ਉਹ ਮੀਡੀਆ ਜਾਂ ਪੋਡਕਾਸਟ ਵਾਲੇ, ਸਾਰਿਆਂ ਨੇ ਕੀਤਾ ਉਹਦੇ ਤੇ ਕੰਮ। ਉਹਦੇ ਤੇ ਕੰਮ ਕਰ ਸਕਦੇ, ਉਹ ਜ਼ਿਆਦਾ ਜ਼ਰੂਰੀ ਹੈ ਇਹਨਾਂ ਲਈ, ਪੰਜਾਬ ਦਾ ਯੂਥ ਜ਼ਿਆਦਾ ਜ਼ਰੂਰੀ ਨਹੀਂ ਹੈ। ਜੇ ਆਹ ਧਿਰ ਸੁੱਤੀ ਹੈ ਨਾ, ਤਾਂ ਇਹਦਾ ਹੀ ਫਾਇਦਾ ਰੂਲਿੰਗ ਪਾਰਟੀ ਚੱਕ ਰਹੀ ਹੈ। ਉਹਨਾਂ ਨੂੰ ਪਤਾ ਯਾਰ ਵਿਰੋਧੀ ਧਿਰ ਤਾਂ ਬੋਲ ਹੀ ਨਹੀਂ ਰਹੀ ਹੈ, ਜਿਹਨੇ ਬੋਲਣਾ ਹੈਗਾ, ਜਿਹਨੇ ਬੋਲਣਾ ਹੈ ਉਹ ਬੋਲ ਨਹੀਂ ਰਿਹਾ। ਆਹ ਸਟੂਡੈਂਟ ਹੈ, ਰੌਲਾ ਰੂਲਾ ਪਾ ਕੇ ਹਟ ਜਾਣਗੇ, ਕੀ ਕਰਨਾ ਆਪਾਂ? ਕਿਉਂਕਿ ਇਹਨਾਂ ਨੂੰ ਬੋਲਣਾ ਚਾਹੀਦਾ, ਸਾਰੇ ਹੀ ਲੀਡਰਸ ਨੂੰ, ਸਾਰੇ ਹੀ ਪੰਜਾਬ ਦੇ ਬੁੱਧੀਜੀਵੀ ਨੂੰ ਬੋਲਣਾ ਚਾਹੀਦਾ। ਇਹ ਮਸਲਾ ਇਕੱਲਾ ਸਟੂਡੈਂਟ ਦਾ ਨਹੀਂ ਹੈ, ਸਾਰਿਆਂ ਨੂੰ ਨਾਲ ਖੜਨਾ ਪਏਗਾ। ਇੱਕ ਹੋਰ ਧਿਰ ਹੈ ਜਿਹੜੀ ਚੁੱਪ ਧਾਰੀ ਬੈਠੀ ਹੈ, ਜਿਹਦੇ ਕਰਕੇ ਬਹੁਤ ਵੱਡਾ ਅਸਰ ਪੈ ਰਿਹਾ ਹੈਗਾ, ਉਸ ਧਿਰ ਨੂੰ ਵੀ ਬੋਲਣਾ ਚਾਹੀਦਾ। ਉਹ ਧਿਰ ਹੈ ਆਹ। ਧਿਰ ਦੇ ਵਿੱਚੋਂ ਵੀ ਅੱਜ ਤੱਕ ਕਿਸੇ ਨੇ ਪੋਸਟ ਆਪਣੀ ਸ਼ੇਅਰ ਨਹੀਂ ਕੀਤੀ। ਨੌਜਵਾਨ ਵਰਗ ਦੀ ਇੱਕ ਦੋ ਗਿਣਤੀ ਦੇ ਇੱਕ ਦੋ ਮੀਡੀਆ ਚੈਨਲ ਛੱਡ ਕੇ ਬਾਕੀ ਕਿਸੇ ਨੇ ਨਹੀਂ ਕੀਤੀ। ਹਜ਼ਾਰਾਂ ਮੀਡੀਆ ਚੈਨਲ ਹੈ ਪੰਜਾਬ ਦੇ ਵਿੱਚ, ਇਹ ਤਾਂ ਲਿਮਟਿਡ ਜਿਹੀਆਂ ਫੋਟੋਆਂ ਲੱਗੀਆਂ ਗਈਆਂ, ਠੀਕ ਹੈ, ਲਿਮਟਿਡ ਜਿਹੇ ਲੋਗੋ ਲੱਗੇ ਆ, ਹਜ਼ਾਰਾਂ ਮੀਡੀਆ ਚੈਨਲ ਹੈ, ਠੀਕ ਹੈ। ਜੇ ਤੁਸੀਂ ਪੋਡਕਾਸਟ ਕਰਨਾ ਹੁੰਦਾਗਾ, ਟੀਚਰ ਦਾ ਪੈਸੇ ਲੈ ਕੇ ਪੋਡਕਾਸਟ ਤਾਂ ਤੁਸੀਂ ਕਰ ਦਿੰਦੇ ਹੋ, ਟੀਚਰਾਂ ਦੇ ਕਲਾਸਰੂਮ 'ਚ ਵੀ ਪੈਸੇ ਲੈ ਕੇ ਵੜ ਜਾਂਦੇ ਹੋਗੇ, ਠੀਕ ਹੈ, ਪੈਸੇ ਦੇ ਦਿਓ ਤੁਸੀਂ ਆ ਜਾਂਦੇ ਹੋਗੇ। ਬਟ ਜਿਹੜੇ ਸਟੂਡੈਂਟ ਦਾ ਤੁਸੀਂ ਪੈਸੇ ਲੈ ਕੇ ਪੋਡਕਾਸਟ ਕਰ ਰਹੇ ਹੋ, ਉਹਨਾਂ ਦੀਆਂ ਮੰਗਾਂ ਤੇ ਵੀ ਆਓ ਨਾ, ਉਹਨਾਂ ਦੀਆਂ ਮੰਗਾਂ ਹੀ ਮੰਨੋ, ਠੀਕ ਹੈ। ਟੀਚਰਾਂ ਤੋਂ ਤੁਸੀਂ ਪੈਸੇ ਲੈ ਕੇ ਪੋਡਕਾਸਟ ਕਰ ਦਿੰਦੇ ਹੋ ਯਾਰ, ਕਿ ਟੀਚਰਾਂ ਦੇ ਕਲਾਸਰੂਮਾਂ 'ਚ ਹੀ ਵੜੇ ਬੈਠੇ ਹੁੰਦੇ ਹੋ ਮਾਈਕ ਚੱਕ ਕੇ ਕਿ ਆਹ ਆਹ ਦਿਖਾਉਂਦੇ ਫਿਰਦੇ ਹੁੰਦੇ ਹੋ, ਕਿਉਂ? ਤੁਹਾਨੂੰ ਪੈਸੇ ਮਿਲੇ ਹੁੰਦੇ ਆ, ਠੀਕ ਹੈ। ਪੈਸੇ ਲੈ ਕੇ ਹੀ ਕਿਉਂ ਨਾ ਯਾਰ, ਸਟੂਡੈਂਟਾਂ ਲਈ ਵੈਸੇ ਨਹੀਂ ਖੜਨਾ, ਸਟੂਡੈਂਟਾਂ ਲਈ ਤੁਹਾਡਾ ਹੱਕ ਬਣਦਾਗਾ, ਕਿਉਂਕਿ ਇਹਨੂੰ ਖੜਨਾ ਪਊਗਾ। ਇਹ ਧਿਰ ਜੇ ਚੁੱਪ ਰਹੂਗੀ ਤਾਂ ਕਿਸੇ ਦਾ ਕੁਝ ਨਹੀਂ ਹੋਣਾ। ਸਭ ਤੋਂ ਵੱਧ ਬੋਲਣ ਦਾ ਹੱਕ ਇਸੇ ਧਿਰ ਨੂੰ ਹੈ, ਠੀਕ ਹੈ। ਇਸ ਧਿਰ ਨੂੰ ਸਾਰਾ ਕੁਝ ਪਤਾ ਹੁੰਦਾ ਹੈਗਾ, ਇਹ ਨਹੀਂ ਕਿ ਇਹਨਾਂ ਨੂੰ ਪਤਾ ਨਹੀਂ ਹੈ ਰੌਲਾ। ਮੀਡੀਆ ਨੂੰ ਸਭ ਪਤਾ ਹੁੰਦਾ ਯਾਰ, ਨਿੱਕੀ ਜੀ ਗੱਲ ਹੋ ਜੇ ਮੀਡੀਆ ਨੂੰ ਸਾਰਾ ਪਤਾ ਹੁੰਦਾ, ਪਰ ਮੀਡੀਆ ਕਿਸ ਗੱਲੋਂ ਚੁੱਪ ਹੈ ਇਹ ਆਪਾਂ ਨੂੰ ਨਹੀਂ ਪਤਾ। ਮੀਡੀਆ ਦੇ ਵਿੱਚ ਆਪਣੀ ਖਬਰ ਨਹੀਂ ਆਈ। ਇਸ ਧਿਰ ਦੇ ਵਿੱਚੋਂ ਤੁਸੀਂ ਦੱਸ ਦਿਓ ਕਿਸੇ ਨੇ ਵੀ ਆਪਣੀ ਖਬਰ ਲਾਈ ਹੋਵੇ। ਹਾਲੇ ਤੱਕ ਕਿਸੇ ਨੇ ਵੀ ਆਪਣੀ ਖਬਰ ਨਹੀਂ ਲਾਈ, ਨਾ ਹੀ ਸਟੂਡੈਂਟਾਂ ਦੇ ਨਾਲ ਖੜਦਾ। ਜੇ ਆਹ ਧਿਰ ਸਟੂਡੈਂਟਾਂ ਦੇ ਨਾਲ ਖੜ ਜੇ, ਸਰਕਾਰ ਨੂੰ ਸਵਾਲ ਪੁੱਛੇ, ਤਾਂ ਬਈ ਬਹੁਤ ਹੱਲ ਹੋ ਸਕਦੇ ਆ। ਤਾਂ ਮੈਂ ਗੁਜ਼ਾਰਿਸ਼ ਕਰੂੰਗਾ ਧਿਰ ਨੂੰ ਵੀ ਤੁਸੀਂ ਸਵਾਲ ਪੁੱਛੋ ਯਾਰ, ਕਿਉਂ ਨਹੀਂ ਪੁੱਛ ਰਹੇ? ਤੁਹਾਨੂੰ ਸਟੂਡੈਂਟਾਂ ਦੇ ਨਾਲ ਖੜਨਾ ਚਾਹੀਦਾ। ਨੌਜਵਾਨ ਵਰਗ ਹੀ ਹੈ ਤੁਹਾਡੇ ਮੀਡੀਆ ਸ਼ੇਅਰ ਕਰਦਾਗਾ, ਠੀਕ ਹੈ ਨਾ? ਬਜ਼ੁਰਗ ਥੋੜੀ ਨਾ ਕਰਦੇ ਆ, ਨੌਜਵਾਨ ਵਰਗ ਹੀ ਹੈ ਜਿਹੜਾ ਤੁਹਾਡੇ ਚੈਨਲਸ ਨੂੰ ਸ਼ੇਅਰ ਕਰਦਾ, ਫੋਲੋ ਕਰਦਾ, ਦੇਖਦਾ ਹੈਗਾ। ਬਟ ਤੁਸੀਂ ਉਹਨਾਂ ਲਈ ਖੜ ਹੀ ਨਹੀਂ ਰਹੇ, ਉਹਨਾਂ ਦੀਆਂ ਮੰਗਾਂ ਤੇ ਆ ਹੀ ਨਹੀਂ ਰਹੇ। ਤੁਹਾਨੂੰ ਆਉਣਾ ਪਏਗਾ। ਨੌਜਵਾਨ ਵਰਗ ਨਾਲ ਮੀਡੀਆ ਜੇ ਖੜੇਗੀ ਤਾਂ ਹੀ ਨੌਜਵਾਨ ਵਰਗ ਤੁਹਾਨੂੰ ਸਪੋਰਟ ਕਰੇਗਾ, ਅਦਰਵਾਈਜ਼ ਇਸੇ ਤਰ੍ਹਾਂ ਚੱਲਦਾ ਰਹੇਗਾ ਜੀ। ਮੈਂ ਸਾਰੇ ਸਟੂਡੈਂਟਾਂ ਨੂੰ ਇਹੀ ਗੁਜ਼ਾਰਿਸ਼ ਕਰੂੰਗਾ ਕਿ ਬਈ ਜਿਨ੍ਹਾਂ ਦੇ ਵੀ ਲਿੰਕ 'ਚ ਕੋਈ ਵੀ ਮੀਡੀਆ ਚੈਨਲ ਦਾ ਕੋਈ ਵੀ ਰਿਪੋਰਟਰ ਹੈ ਜਾਂ ਮੀਡੀਆ ਚੈਨਲ ਦੇ ਲਿੰਕ ਦੇ ਵਿੱਚੋਂ, ਉਹਨਾਂ ਨੂੰ ਆਹ ਵੀਡੀਓ ਜ਼ਰੂਰ ਸ਼ੇਅਰ ਕਰੋ, ਜਾਂ ਤੁਸੀਂ ਆਪੋਜੀਸ਼ਨ ਲੀਡਰ ਦੇ ਲਿੰਕ ਦੇ ਵਿੱਚੋਂ ਉਹਨਾਂ ਨੂੰ ਆਹ ਵੀਡੀਓ ਸ਼ੇਅਰ ਕਰੋ, ਬਈ ਉਹਨਾਂ ਨੂੰ ਦੱਸੋ ਸਾਡੇ ਮੁੱਦੇ ਨੇ, ਠੀਕ ਹੈ ਜੀ, ਆਹ ਤੁਹਾਨੂੰ ਹੱਲ ਕਰਵਾਉਣੇ ਪੈਣਗੇ, ਆਹ ਪੋਸਟ ਸ਼ੇਅਰ ਕਰੋ। ਕਰਨਾ ਕੀ ਸੀ ਯਾਰ, ਕਿਸੇ ਵੀ ਨਾ ਹੀ ਮੀਡੀਆ ਚੈਨਲ ਨੇ ਰੀਟਵੀਟ ਕੀਤਾ ਇਹਦੇ ਤੇ, ਕਿਸੇ ਵੀ ਪੋਲੀਟੀਸ਼ੀਅਨ ਨੇ ਰੀਟਵੀਟ ਨਹੀਂ ਕੀਤਾ, ਤਾਂ ਇਹਨਾਂ ਨੂੰ ਰੀਟਵੀਟ ਕਰਨਾ ਚਾਹੀਦਾ ਸੀ, ਕਿਸੇ ਨੇ ਵੀ ਨਹੀਂ ਕੀਤਾ ਹਲੇ ਤੱਕ। ਚਲੋ ਦੇਖਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਕਿੰਨੇ ਪਰਸਨ ਰੀਟਵੀਟ ਕਰਦੇ ਨੇ, ਕਿੰਨੇ ਸਟੂਡੈਂਟਾਂ ਨਾਲ ਖੜਦੇ ਨੇ। ਸਟੂਡੈਂਟ ਵੀ ਸਭ ਤੇ ਨਜ਼ਰ ਰੱਖੀ ਬੈਠਾ ਹੈਗਾ ਕਿ ਕਿਹੜਾ ਨਾਲ ਖੜੇਗਾ, ਕਿਹੜਾ ਨਹੀਂ ਖੜਦਾ, ਉਹ ਸਭ ਨੂੰ ਪਤਾ ਹੈ। ਸਟੂਡੈਂਟ ਨੂੰ ਵੀ ਪਤਾ ਹੈ ਕਿਹੜਾ ਟੀਚਰ ਵੀ ਖੜਾ ਹੈ, ਕਿਹੜਾ ਪੋਲੀਟੀਸ਼ੀਅਨ ਵੀ ਖੜਾ ਹੈ। ਸਟੂਡੈਂਟ ਨੂੰ ਸਭ ਪਤਾ ਹੈਗਾ ਕੌਣ ਨਾਲ ਖੜੇਗਾ, ਕੌਣ ਨਹੀਂ ਖੜੇਗਾ, ਠੀਕ ਹੈ। ਇਹਨਾਂ ਨੂੰ ਖੜਨਾ ਚਾਹੀਦਾ, ਮੈਂ ਤਾਂ ਇਹੀ ਕਹੂੰਗਾ। ਜੇਕਰ ਹਜੇ ਵੀ ਕੋਈ ਪੰਜਾਬ ਦਾ ਬੁੱਧੀਜੀਵੀ ਜਾਂ ਕੋਈ ਦਾ ਲੀਡਰ ਜਾਂ ਕੋਈ ਮੀਡੀਆ ਵਾਲਾ ਇਹ ਕਹਿ ਰਿਹਾ ਮੈਨੂੰ ਮੁੱਦਾ ਹੀ ਨਹੀਂ ਪਤਾ, ਤਾਂ ਮੁੱਦਾ ਮੈਂ ਦੁਬਾਰਾ ਐਕਸਪਲੇਨ ਕਰ ਰਿਹਾਗਾ, ਮੁੱਦਾ ਦੁਬਾਰਾ ਸੁਣ ਲਿਓ ਜੀ। ਆਪਣਾ ਮੁੱਦਾ ਇਹ ਸੀ, ਇੱਕ ਸੀਨੀਅਰ ਅਸਿਸਟੈਂਟ ਦਾ ਪੇਪਰ ਹੋਇਆ ਸੀ, ਉਹਦੇ ਵਿੱਚ ਘੁਟਾਲਾ ਹੋਇਆ ਸੀ, ਉਹਦੇ ਪ੍ਰੂਫ ਵੀ ਨੇ। ਪੰਜਾਬ ਸਰਕਾਰ ਨੇ ਬਿਨਾਂ ਘੁਟਾਲੇ ਦੀ ਜਾਂਚ ਦਿੱਤੇ ਆਪਾਂ ਨੂੰ ਟਾਈਪਿੰਗ ਟੈਸਟ ਦੀ ਡੇਟ ਦੇ ਦਿੱਤੀ, ਠੀਕ ਹੈ ਜੀ। ਘੁਟਾਲੇ ਦੀ ਜਾਂਚ ਬਾਰੇ ਦੱਸੇ ਨਹੀਂ ਕੀ ਨਤੀਜਾ ਨਿਕਲਿਆ ਨਹੀਂ, ਤਾਂ ਇਹਦੀ ਜਾਂਚ ਹੋਣੀ ਚਾਹੀਦੀ ਹੈ, ਪੂਰੀ ਜਾਂਚ ਜਨਤਕ ਹੋਣੀ ਚਾਹੀਦੀ ਹੈ, ਕਾਰਵਾਈ ਜਿਹੜੀ ਹੋਈ ਹੈ ਉਹ ਜਨਤਕ ਕਰਨੀ ਚਾਹੀਦੀ ਹੈ। ਦੂਜਾ ਇਹ ਸੀ ਇਮਤਿਹਾਨਾਂ ਦਾ ਪੱਕਾ ਕੈਲੰਡਰ, ਹਰੈਸਮੈਂਟ ਨਾ ਕਰੋ, ਪੋਸਟਪੋਨ ਤੇ ਪੋਸਟਪੋਨ ਕਰਦੇ ਆਉਂਦੇ ਹੋਗੇ, ਇੱਕ ਪੱਕਾ ਕੈਲੰਡਰ ਦਿਓ, ਉਸੇ ਟਾਈਮ ਨੂੰ ਡੇਟ ਨੂੰ ਪੇਪਰ ਹੋਏਗਾ, ਠੀਕ ਹੈ, ਉਸੇ ਨੂੰ ਰਿਜ਼ਲਟ ਆਏਗਾ, ਇਹ ਪੱਕਾ ਕੈਲੰਡਰ ਹੋਣਾ ਚਾਹੀਦਾ, ਇਹੀ ਪੋਸਟਾਂ ਨਿਕਲਣਗੀਆਂ ਇੰਨੀ ਤਾਰੀਖ ਨੂੰ। ਤੀਜਾ ਸੀ ਇਹ ਜਿਹੜੀ ਲੁੱਟ ਕੀਤੀ ਹੋਈ ਹੈ ਕਿ 30-30 ਸਾਲਾਂ ਦੇ ਪੈਸੇ ਇਕੱਠੇ ਕਰੀ ਜਾਂਦੇ ਹੋ ਯਾਰ ਤੁਸੀਂ, 1500 1000 ਰੱਖ ਕੇ ਫੀਸ, ਜਿੰਨੇ ਪੋਸਟਾਂ ਤੁਸੀਂ ਕੱਢਦੇ ਹੋ ਨਾ, ਉਹਨਾਂ ਦੀ ਸੈਲਰੀ ਤਾਂ ਇਕੱਠੀ ਹੋ ਜਾਂਦੀ ਹੈ 30-40 ਸਾਲਾਂ ਦੀ। ਜੇ 100 ਰੁਪਏ ਫੀਸ ਕਰੋ, 1000 1500 ਵਾਲੀ ਲੁੱਟ ਵਾਲਾ ਕਿਹੜਾ ਸਿਸਟਮ ਹੈ? ਕਿਸੇ ਵੀ ਸਟੇਟ ਦਾ ਹੈ ਨਹੀਂ ਨੇੜੇ ਤੇੜੇ ਦੀ। ਕਿਸੇ ਵੀ ਸਟੇਟ ਨਾਲ ਕੰਪੈਰੀਜ਼ਨ ਕਰ ਲਓ। ਜੇ ਐਸਐਸਸੀ ਨਾਲ ਕੰਪੈਰੀਜ਼ਨ ਕਰੋਗੇ, ਉਹ ਤਾਂ 100 ਰੁਪਏ 'ਚ ਫਾਰਮ ਭਰਾ ਕੇ ਪੇਪਰ ਲੈ ਲੈਣਾ, ਵਧੀਆ ਢੰਗ ਨਾਲ ਲੈਂਦਾ ਹੈਗਾ। ਠੀਕ ਹੈ, ਮੈਂ ਨਹੀਂ ਕਹਿੰਦਾ ਐਸਐਸਸੀ ਜਮਾ ਸਾਫ਼ ਹੈ, ਬਟ ਐਸਐਸਸੀ ਪੰਜਾਬ ਨਾਲੋਂ ਬਹੁਤ ਵਧੀਆ ਢੰਗ ਨਾਲ ਪੇਪਰ ਲੈ ਰਿਹਾ ਹੈਗਾ, ਟਾਈਮ ਤੇ ਪੇਪਰ ਲੈ ਰਿਹਾ, ਟਾਈਮ ਤੇ ਰਿਜ਼ਲਟ ਦੇ ਰਿਹਾ ਹੈਗਾ। 2-4% ਖਾਮੀ ਹੁੰਦੀ ਹੈ, ਹੋਏਗੀ, ਠੀਕ ਹੈ, ਬਟ ਸਾਰੀ ਖਾਮੀ ਨਹੀਂ ਕਹਿ ਸਕਦੇ ਉਹਨੂੰ। ਤੀਜਾ ਸੀ ਨਕਲ ਵਿਰੋਧੀ ਕਾਨੂੰਨ। ਨਕਲ ਵਿਰੋਧੀ ਕਾਨੂੰਨ ਜ਼ਰੂਰ ਬਣਨਾ ਚਾਹੀਦਾ। ਨਕਲ ਵਿਰੋਧੀ ਕਾਨੂੰਨ ਬਣੇਗਾ ਤਾਂ ਹੀ ਮਿਹਨਤ ਕਰਨ ਵਾਲੇ ਬੱਚਿਆਂ ਦਾ ਮੁੱਲ ਪਏਗਾ, ਅਦਰਵਾਈਜ਼ ਨਹੀਂ ਪਏਗਾ। ਤੇ ਤੁਹਾਨੂੰ ਹੁਣ ਇਸ ਨਾਲ ਖੜਨਾ ਪਏਗਾ। ਮੈਂ ਗੁਜ਼ਾਰਿਸ਼ ਕਰੂੰਗਾ ਵਿਰੋਧੀ ਧਿਰ ਦੇ ਲੀਡਰਾਂ ਨੂੰ, ਪੰਜਾਬ ਦੇ ਬੁੱਧੀਜੀਵੀਆਂ ਨੂੰ ਤੇ ਪ੍ਰੈਸ ਨੂੰ, ਤੇ ਵੀ ਤੁਸੀਂ ਨਾਲ ਖੜੋਗੇ ਤਾਂ ਹੀ ਯੂਥ ਦਾ ਕੁਝ ਹੋ ਸਕਦਾ, ਨਹੀਂ ਤਾਂ ਯੂਥ ਐਂ ਗੁੰਮਰਾਹ ਹੁੰਦਾ ਜਾਏਗਾ। ਨਾ ਹੀ ਰੂਲਿੰਗ ਪਾਰਟੀ ਟੈਨਸ਼ਨ ਲਏਗੀ, ਉਹਨਾਂ ਨੂੰ ਪਤਾ ਯਾਰ ਜਿਨ੍ਹਾਂ ਨੇ ਬੋਲਣਾ ਉਹ ਚੁੱਪ ਬੈਠੇ ਆ, ਆ ਯੂਥ ਹੈ ਚਲਾ ਜਾਊਗਾ, ਰੌਲਾ ਰੂਲਾ ਪਾ ਕੇ ਇੱਕ ਦੋ ਦਿਨ ਪਾਊਗਾ ਬਸ, ਹੋਰ ਇਹਨਾਂ ਪੱਲੇ ਕੁਝ ਨਹੀਂ ਹੈ। ਕਿਉਂਕਿ ਉਹਨਾਂ ਨੂੰ ਪਤਾ ਹੈ, ਕਿਉਂਕਿ ਜਿਹੜੀ ਓਪੋਜੀਸ਼ਨ ਪਾਰਟੀਆਂ ਨੇ, ਮੀਡੀਆ ਹੈ, ਇਹ ਬੋਲ ਹੀ ਨਹੀਂ ਰਹੇ, ਉਹਨਾਂ ਨੂੰ ਸਭ ਪਤਾ ਹੈ, ਨੌਲੇਜ ਉਹਨਾਂ ਨੂੰ ਸਾਰੇ 'ਚ ਹੁੰਦੀ ਹੈ। ਠੀਕ ਹੈ, ਜੇ ਇਹ ਬੋਲਣਗੇ ਤਾਂ ਹੀ ਮਸਲਾ ਹੱਲ ਹੋਏਗਾ। ਤੇ ਸਾਰੇ ਵਿਦਿਆਰਥੀਆਂ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਹਰ ਐਮਐਲਏ ਤੱਕ, ਓਪੋਜੀਸ਼ਨ ਦਾ ਹੈ ਜਾਂ ਕੋਈ ਵੀ ਹੈ ਲੀਡਰ ਤੱਕ, ਸਾਰਿਆਂ ਤੱਕ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਗਾ। ਮੀਡੀਆ ਚੈਨਲ ਹੈ ਜਾਂ ਬੁੱਧੀਜੀਵੀ ਹੈ, ਸਾਰਿਆਂ ਤੱਕ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਠੀਕ ਹੈ ਜੀ, ਧੰਨਵਾਦ।